प्रिय शिक्षार्थियों, आज आपके समक्ष प्रस्तुत है पंजाबी की लोक कथा ਚਾਰ ਯਾਰ। चलिए सुनते हैं पंजाबी की ये लोक कथा। ਇੱਕ ਦੇਸ਼ ਦਾ ਰਾਜਾ ਬੜੇ ਵੱਡੇ ਰਾਜ ਦਾ ਮਾਲਕ ਸੀ। ਉਸ ਦੀਆਂ ਸੱਤ ਰਾਣੀਆਂ ਸਨ, ਪਰ ਉਸ ਦੇ ਘਰ ਕੋਈ ਔਲਾਦ ਨਹੀਂ ਸੀ। ਪਰਜਾ ਵਿੱਚ ਉਸ ਦਾ ਬੜਾ ਆਦਰ ਸੀ, ਪਰ ਉਸ ਦੇ ਮਰਨ ਪਿੱਛੋਂ ਉਸ ਦਾ ਐਡਾ ਵੱਡਾ ਰਾਜ ਸੰਭਾਲਣ ਵਾਲਾ ਕੋਈ ਨਹੀਂ ਸੀ। ਰੱਬ ਦੀ ਕਰਨੀ, ਜਿਸ ਰਾਣੀ ਦੇ ਘਰ ਪੁੱਤ ਜੰਮਦਾ ਸੀ, ਉਹ ਥੋੜ੍ਹੀ ਦੇਰ ਪਿੱਛੋਂ ਮਰ ਜਾਂਦਾ ਸੀ। ਹੋਰ ਸਾਰੇ ਪਾਸਿਆਂ ਤੋਂ ਭਾਵੇਂ ਰਾਜਾ ਸੁਖੀ ਸੀ, ਪਰ ਇਹ ਸੱਲ ਉਸ ਨੂੰ ਘੁਣ ਵਾਂਗ ਖਾਈ ਜਾ ਰਿਹਾ ਸੀ। ਇੱਕ ਦਿਨ ਉਦਾਸ ਹੋ ਕੇ ਉਸ ਨੇ ਆਪਣੇ ਵਜ਼ੀਰਾਂ ਨੂੰ ਆਖਿਆ, ਹੁਣ ਤੁਸੀਂ ਹੀ ਬਾਦਸ਼ਾਹੀ ਕਰੋ, ਮੈਂ ਤਾਜ ਤੇ ਤਖਤ ਛੱਡ ਜਾਣਾ ਹੈ। ਕਿਸੇ ਬਣ ਵਿੱਚ ਜਾ ਕੇ ਤਪੱਸਿਆ ਕਰਾਂਗਾ, ਕਿਉਂਕਿ ਜਿਸ ਘਰ ਵਿੱਚ ਬਾਲ ਨਹੀਂ ਹੁੰਦਾ, ਉਹ ਘਰ ਘਰ ਨਹੀਂ ਹੁੰਦਾ। ਵੱਡੇ ਵਜ਼ੀਰ ਨੇ ਆਖਿਆ, ਰਾਜਨ, ਰਾਜ ਪੰਡਤ ਨੂੰ ਬੁਲਾ ਕੇ ਪੁੱਛਿਆ ਜਾਏ ਕਿ ਆਪ ਦੇ ਘਰ ਔਲਾਦ ਹੋਵੇਗੀ ਕਿ ਨਹੀਂ, ਜੇ ਹੋਵੇਗੀ ਤਾਂ ਕਦੋਂ ਹੋਵੇਗੀ? ਰਾਜੇ ਦੇ ਮਨ ਨੂੰ ਗੱਲ ਪਸੰਦ ਆ ਗਈ। ਉਸਨੇ ਹੁਕਮ ਦਿੱਤਾ ਕਿ ਰਾਜ ਪੰਡਤ ਨੂੰ ਬੁਲਾ ਕੇ ਪੁੱਛਿਆ ਜਾਏ। ਰਾਜ ਪੰਡਤ ਦਰਬਾਰ ਵਿੱਚ ਹਾਜ਼ਰ ਹੋਇਆ ਤੇ ਉਸਨੇ ਜੋਤਿਸ਼ ਲਾ ਕੇ ਦੱਸਿਆ ਕਿ ਰਾਜਨ, ਤੁਹਾਡੇ ਘਰ ਇੱਕ ਬਾਲਕ ਜਨਮ ਲਏਗਾ। ਜਿਸ ਰਾਤ ਉਹ ਜਨਮ ਲਏ, ਉਸ ਰਾਤ ਨੂੰ ਤੁਹਾਡੀ ਨਗਰੀ ਵਿੱਚ ਜਿੰਨੇ ਵੀ ਲੜਕੇ ਜਨਮ ਲੈਣ, ਸਾਰਿਆਂ ਦੀ ਪਾਲਣਾ ਇੱਕ ਥਾਂ ਇੱਕ ਭੋਰੇ ਵਿੱਚ ਬਾਰਾਂ ਸਾਲ ਤੱਕ ਹੋਵੇ ਤਾਂ ਤੁਹਾਡਾ ਬੱਚਾ ਬਚ ਸਕਦਾ ਹੈ। ਇਸ ਦੇ ਨਾਲ ਹੀ ਜੋ ਵਿੱਦਿਆ ਰਾਜਕੁਮਾਰ ਨੂੰ ਦਿੱਤੀ ਜਾਵੇ, ਉਹੀ ਦੂਜੇ ਬਾਲਕਾਂ ਨੂੰ ਵੀ ਦਿੱਤੀ ਜਾਵੇ। ਰਾਜੇ ਨੇ ਆਖਿਆ, ਪੰਡਤ ਜੀ, ਇਸੇ ਤਰ੍ਹਾਂ ਹੀ ਹੋਵੇਗਾ। ਰਾਜੇ ਨੇ ਉਸ ਪੰਡਤ ਨੂੰ ਇਨਾਮ ਦੇ ਕੇ ਤੋਰ ਦਿੱਤਾ। ਸਮਾਂ ਪਾ ਕੇ ਰਾਜੇ ਦੀ ਵੱਡੀ ਰਾਣੀ ਦੇ ਘਰ ਇੱਕ ਬਾਲਕ ਨੇ ਜਨਮ ਲਿਆ। ਬਾਦਸ਼ਾਹ ਸੁਣ ਕੇ ਬੜਾ ਪ੍ਰਸੰਨ ਹੋਇਆ। ਉਸ ਨੂੰ ਪੰਡਤ ਦੀ ਦੱਸੀ ਹੋਈ ਗੱਲ ਯਾਦ ਆਈ। ਉਸਨੇ ਹੁਕਮ ਦਿੱਤਾ ਕਿ ਪਤਾ ਕੀਤਾ ਜਾਵੇ ਕਿ ਉਸ ਰਾਤ ਇਸ ਨਗਰੀ ਵਿੱਚ ਕਿਸ ਕਿਸ ਦੇ ਘਰ ਲੜਕੇ ਨੇ ਜਨਮ ਲਿਆ ਹੈ। ਨੌਕਰਾਂ ਨੇ ਆ ਕੇ ਖਬਰ ਦਿੱਤੀ ਕਿ ਰਾਤੀਂ ਇਸ ਨਗਰੀ ਵਿੱਚ ਤਿੰਨ ਹੋਰ ਲੜਕਿਆਂ ਨੇ ਜਨਮ ਲਿਆ ਹੈ, ਇੱਕ ਤਰਖਾਣ, ਇੱਕ ਬਲੋਚ, ਇੱਕ ਬ੍ਰਾਹਮਣ ਦੇ ਘਰ। ਰਾਜੇ ਨੇ ਹੁਕਮ ਦਿੱਤਾ ਕਿ ਤਿੰਨੇ ਬੱਚੇ ਮਾਵਾਂ ਸਣੇ ਸਦਵਾ ਲਏ ਜਾਣ। ਉਸ ਆਪਣੇ ਬੱਚੇ ਅਤੇ ਰਾਣੀ ਸਮੇਤ ਉਹਨਾਂ ਸਾਰਿਆਂ ਨੂੰ ਇੱਕ ਸੁੰਦਰ ਭੋਰੇ ਵਿੱਚ ਭੇਜਣ ਦਾ ਹੁਕਮ ਦਿੱਤਾ।
ਇਵੇਂ ਹੀ ਕੀਤਾ ਗਿਆ। ਉਹਨਾਂ ਸਾਰਿਆਂ ਬੱਚਿਆਂ ਦੀ ਪਾਲਣਾ ਸ਼ਾਹੀ ਠਾਠ ਨਾਲ ਹੁੰਦੀ ਰਹੀ। ਉਹਨਾਂ ਨੂੰ ਵਿੱਦਿਆ ਪੜ੍ਹਾਉਣ ਤੇ ਸ਼ਾਸਤਰ ਵਿੱਦਿਆ ਸਿਖਾਉਣ ਦਾ ਪ੍ਰਬੰਧ ਵੀ ਕੀਤਾ ਗਿਆ। ਸੁੱਖਾਂ ਸੁੱਖਦਿਆਂ ਨੂੰ ਬਾਰਾਂ ਵਰ੍ਹੇ ਬੀਤ ਗਏ। ਚਾਰੇ ਬਾਲਕ ਭੋਰੇ ਵਿੱਚੋਂ ਬਾਹਰ ਆਏ। ਸਾਰੇ ਰਾਜ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਬਾਲਕਾਂ ਦੇ ਚਿਹਰੇ ਚੰਨ ਵਾਂਗ ਚਮਕਦੇ ਸਨ। ਉਹਨਾਂ ਦਾ ਰੂਪ ਝੱਲਿਆ ਨਹੀਂ ਸੀ ਜਾਂਦਾ। ਉਹ ਚਾਰੇ ਹੀ ਰਾਜਕੁਮਾਰ ਜਾਪਦੇ ਸਨ। ਉਹ ਇੱਕ ਪਲ ਵੀ ਇੱਕ ਦੂਜੇ ਤੋਂ ਵਿਛੜਦੇ ਨਹੀਂ ਸਨ। ਇਕੱਠੇ ਉੱਠਦੇ, ਇਕੱਠੇ ਬਹਿੰਦੇ ਤੇ ਇਕੱਠੇ ਹੀ ਸ਼ਹਿਰੋਂ ਬਾਹਰ ਸੈਰ ਕਰਨ ਜਾਇਆ ਕਰਦੇ ਸਨ। ਰਾਜੇ ਦੇ ਵਜ਼ੀਰ ਦਾ ਲੜਕਾ ਵੀ ਰਾਜਕੁਮਾਰ ਦਾ ਹਾਣੀ ਸੀ। ਉਹ ਆਪਣੇ ਲੜਕੇ ਨੂੰ ਆਖਿਆ ਕਰਦਾ ਕਿ ਤੂੰ ਰਾਜਕੁਮਾਰ ਨਾਲ ਤੁਰਿਆ ਫਿਰਿਆ ਤੇ ਖੇਡਿਆ ਕਰ। ਇਸ ਤਰ੍ਹਾਂ ਤੇਰਾ ਉਸ ਨਾਲ ਪਿਆਰ ਹੋ ਜਾਵੇਗਾ ਤੇ ਜਦੋਂ ਉਹ ਤਖ਼ਤ 'ਤੇ ਬੈਠੇਗਾ, ਤੈਨੂੰ ਵਜ਼ੀਰ ਬਣਾ ਲਵੇਗਾ। ਵਜ਼ੀਰ ਦਾ ਲੜਕਾ ਉਹਨਾਂ ਚੌਹਾਂ ਯਾਰਾਂ ਦੇ ਪਿੱਛੇ-ਪਿੱਛੇ ਲੇਲੀ ਵਾਂਗ ਫਿਰਦਾ, ਪਰ ਰਾਜਕੁਮਾਰ ਉਸ ਨਾਲ ਗੱਲ ਨਹੀਂ ਸੀ ਕਰਦਾ। ਜਿੱਥੇ ਉਹ ਚਾਰੇ ਬੈਠਦੇ ਸਨ, ਜੇ ਕਦੀ ਵਜ਼ੀਰ ਦਾ ਲੜਕਾ ਉਹਨਾਂ ਵਿੱਚ ਆ ਬਹਿੰਦਾ ਤਾਂ ਰਾਜਕੁਮਾਰ ਉਸ ਨੂੰ ਉਠਾ ਦਿੰਦਾ ਤੇ ਆਖਦਾ, "ਸਾਡੇ ਮਗਰ ਮਗਰ ਨਾ ਫਿਰਿਆ ਕਰ।" ਇੱਕ ਦਿਨ ਵਜ਼ੀਰ ਦਾ ਲੜਕਾ ਘਰ ਆ ਕੇ ਆਪਣੇ ਪਿਤਾ ਕੋਲ ਰੋ ਪਿਆ ਤੇ ਆਖਣ ਲੱਗਾ, "ਪਿਤਾ ਜੀ, ਰਾਜਕੁਮਾਰ ਮੇਰੇ ਨਾਲ ਸਿੱਧੇ ਮੂੰਹ ਨਹੀਂ ਬੋਲਦਾ। ਜੇਕਰ ਮੈਂ ਉਸ ਕੋਲ ਜਾਂਦਾ ਹਾਂ ਤਾਂ ਮੈਨੂੰ ਝਾੜ ਝੰਬ ਸੁੱਟਦਾ ਹੈ। ਚਾਰੇ ਮੇਰੀ ਕੋਈ ਗੱਲ ਨਹੀਂ ਸੁਣਦੇ।" ਦੂਸਰੇ ਦਿਨ ਵਜ਼ੀਰ ਨੇ ਦਰਬਾਰ ਵਿੱਚ ਜਾ ਕੇ ਰਾਜੇ ਨੂੰ ਆਖਿਆ, "ਹੇ ਰਾਜਨ, ਰਾਜਕੁਮਾਰ ਵੱਡਾ ਹੋ ਕੇ ਰਾਜ ਨਹੀਂ ਸੰਭਾਲ ਸਕੇਗਾ, ਕਿਉਂਕਿ ਉਸ ਦੀ ਸੰਗਤ ਬਲੋਚ, ਤਰਖਾਣ ਤੇ ਬ੍ਰਾਹਮਣ ਦੇ ਲੜਕਿਆਂ ਨਾਲ ਹੈ। ਉਸ ਵਿੱਚ ਰਾਜਕੁਮਾਰਾਂ ਵਾਲੀ ਸ਼ਾਨ, ਸੂਝ-ਬੂਝ ਤੇ ਸਿਆਣਪ ਨਹੀਂ ਹੋ ਸਕਦੀ। ਉਹ ਉਹਨਾਂ ਤਿੰਨਾਂ ਨਾਲੋਂ ਕਦੇ ਵੱਖ ਨਹੀਂ ਹੁੰਦਾ।" ਇਹ ਗੱਲ ਸੁਣ ਕੇ ਰਾਜਾ ਬੜੇ ਕ੍ਰੋਧ ਵਿੱਚ ਆਇਆ ਤੇ ਉਸਨੇ ਸ਼ਾਹੀ ਦਰਵਾਜ਼ੇ ਅੱਗੇ ਪਰਵਾਨਾ ਲਿਖਵਾ ਦਿੱਤਾ ਕਿ ਰਾਜਕੁਮਾਰ ਨੂੰ ਚੌਦਾਂ ਸਾਲ ਦਾ ਬਨਵਾਸ ਦਿੱਤਾ ਜਾਂਦਾ ਹੈ, ਕਿਉਂ ਜੋ ਉਸਦੀ ਸੰਗਤ ਬਲੋਚ, ਤਰਖਾਣ ਅਤੇ ਬ੍ਰਾਹਮਣ ਦੇ ਲੜਕਿਆਂ ਨਾਲ ਹੈ ਤੇ ਉਹ ਰਾਜ-ਕਾਜ ਸੰਭਾਲਣ ਦੇ ਯੋਗ ਨਹੀਂ। ਉਸ ਵਿੱਚ ਇਹ ਵੀ ਲਿਖਿਆ ਸੀ, ਉਹ ਹੁਣ ਇਹ ਪਰਵਾਨਾ ਪੜ੍ਹ ਕੇ ਰਾਜ ਦਾ ਦਰਵਾਜ਼ਾ ਨਾ ਲੰਘੇ। ਜਦੋਂ ਰਾਜਕੁਮਾਰ ਸ਼ਾਮ ਨੂੰ ਆਪਣੇ ਤਿੰਨਾਂ ਯਾਰਾਂ ਨਾਲੋਂ ਨਿੱਖੜ ਕੇ ਸ਼ਾਹੀ ਦਰਵਾਜ਼ੇ ਅੱਗੇ ਆਇਆ ਤਾਂ ਕੀ ਵੇਖਦਾ ਹੈ ਕਿ ਮੋਟੇ ਅੱਖਰਾਂ ਵਿੱਚ ਪਰਵਾਨਾ ਲੱਗਾ ਹੋਇਆ ਹੈ ਕਿ ਤੈਨੂੰ ਚੌਦਾਂ ਸਾਲਾਂ ਦਾ ਬਨਵਾਸ ਦਿੱਤਾ ਜਾਂਦਾ ਹੈ। ਇਹ ਪੜ੍ਹ ਕੇ ਰਾਜਕੁਮਾਰ ਪਿਛਾਂਹ ਦਾ ਪਿਛਾਂਹ ਹੀ ਮੁੜ ਤੁਰਿਆ ਤੇ ਬ੍ਰਾਹਮਣ ਯਾਰ ਦੇ ਘਰ ਚਲਾ ਗਿਆ ਤੇ ਉਸ ਨੂੰ ਆਖਣ ਲੱਗਾ, "ਭਰਾਵਾ, ਮੈਨੂੰ ਜਾਂਦੀ ਵਾਰ ਮਿਲ ਲੈ, ਮੈਨੂੰ ਚੌਦਾਂ ਸਾਲ ਦਾ ਬਨਵਾਸ ਮਿਲ ਗਿਆ ਹੈ। ਮੈਂ ਜੰਗਲਾਂ ਨੂੰ ਜਾ ਰਿਹਾ ਹਾਂ, ਖ਼ਬਰੇ ਮੁੜ ਕੇ ਮੇਲ ਹੋਵੇ ਜਾਂ ਨਾ।" ਬ੍ਰਾਹਮਣ ਦੇ ਲੜਕੇ ਨੇ ਆਖਿਆ, "ਰਾਜਕੁਮਾਰ, ਮੈਂ ਵੀ ਤੇਰੇ ਨਾਲ ਹੀ ਚੌਦਾਂ ਸਾਲ ਦਾ ਬਨਵਾਸ ਕੱਟਾਂਗਾ।" ਦੋਵੇਂ ਤੁਰ ਕੇ ਬਲੋਚ ਦੇ ਮੁੰਡੇ ਕੋਲ ਆ ਗਏ। ਉਸ ਨੂੰ ਸਾਰੀ ਵਿਥਿਆ ਸੁਣਾਈ ਤਾਂ ਉਸਨੇ ਵੀ ਆਖਿਆ, "ਮੈਂ ਵੀ ਤੁਹਾਡੇ ਨਾਲ ਹੀ ਚੱਲਾਂਗਾ।" ਤਿੰਨੇ ਰਲ ਕੇ ਤਰਖਾਣ ਕੋਲ ਚਲੇ ਗਏ। ਉਹ ਵੀ ਬਨਵਾਸ ਜਾਣ ਲਈ ਉਹਨਾਂ ਦੇ ਨਾਲ ਹੋ ਤੁਰਿਆ। ਚਾਰੇ ਯਾਰ ਕੱਪੜੇ ਪਹਿਨ, ਹਥਿਆਰ ਲੈ ਕੇ ਘੋੜਿਆਂ 'ਤੇ ਸਵਾਰ ਹੋ ਕੇ ਰਾਤੋਂ ਰਾਤ ਉਸ ਨਗਰੀ ਨੂੰ ਛੱਡ ਕੇ ਜੰਗਲ ਨੂੰ ਚੱਲ ਪਏ। ਚਲੋ ਚੱਲ ਇੱਕ ਬਾਦਸ਼ਾਹੀ ਛੱਡ, ਦੂਜੀ ਬਾਦਸ਼ਾਹੀ ਛੱਡ ਦੂਰ ਜੰਗਲਾਂ ਵਿੱਚ ਚਲੇ ਗਏ। ਇੱਕ ਦਿਨ ਤੁਰੇ ਜਾਂਦਿਆਂ ਕੀ ਵੇਖਦੇ ਹਨ ਕਿ ਉਜਾੜ ਬਿਆਬਾਨ ਵਿੱਚ ਇੱਕ ਖੂਹ 'ਤੇ ਪੰਡਤ ਬੈਠਾ ਮੰਤਰ ਪੜ੍ਹ ਰਿਹਾ ਹੈ। ਉਸਨੇ ਗਲ ਵਿੱਚ ਮਾਲਾ ਪਾਈ ਹੋਈ ਹੈ ਤੇ ਲਾਗੇ ਗੜਵੀ ਰੱਖੀ ਹੋਈ ਹੈ। ਉਹ ਆਪਣੇ ਮੰਤਰ ਨਾਲ ਖੂਹੀ ਦਾ ਪਾਣੀ ਕੰਢਿਆਂ ਤੋਂ ਬਾਹਰ ਲੈ ਆਉਂਦਾ ਹੈ ਤੇ ਕਦੀ ਅਜਿਹਾ ਮੰਤਰ ਮਾਰਦਾ ਹੈ ਕਿ ਪਾਣੀ ਖੂਹੀ ਵਿੱਚੋਂ ਬਿਲਕੁਲ ਮੁੱਕ ਜਾਂਦਾ ਹੈ।
ਬ੍ਰਾਹਮਣ ਦੇ ਲੜਕੇ ਨੇ ਆਖਿਆ, "ਸੁਣੋ ਭਰਾਵੋ, ਤੁਸੀਂ ਚਲੋ, ਮੈਂ ਇਸ ਪੰਡਤ ਕੋਲੋਂ ਮੰਤਰ ਸਿੱਖ ਕੇ ਤੁਹਾਨੂੰ ਮਿਲਾਂਗਾ।" ਬ੍ਰਾਹਮਣ ਦਾ ਲੜਕਾ ਉੱਥੇ ਰਹਿ ਪਿਆ। ਤਰਖਾਣ, ਬਲੋਚਾਂ ਦਾ ਮੁੰਡਾ ਤੇ ਰਾਜਕੁਮਾਰ ਤਿੰਨੋਂ ਅੱਗੇ ਤੁਰ ਪਏ। ਉਹਨਾਂ ਜੰਗਲ ਵਿੱਚ ਇੱਕ ਬੁੱਢੇ ਬਲੋਚ ਨੂੰ ਖੁਰਾ ਕੱਢਦਿਆਂ ਵੇਖਿਆ। ਰਾਜਕੁਮਾਰ ਨੇ ਪੁੱਛਿਆ, "ਬਾਬਾ, ਕਿਸ ਦਾ ਖੁਰਾ ਕੱਢ ਰਿਹਾ ਏਂ?" ਬੁੱਢੇ ਬਲੋਚ ਨੇ ਆਖਿਆ, "ਪੁੱਤਰ, ਮੇਰੀ ਡਾਚੀ ਗਵਾਚੀ ਨੂੰ ਬਾਰਾਂ ਸਾਲ ਹੋਏ ਨੇ। ਅੱਜ ਮੈਨੂੰ ਜੰਗਲ ਵਿੱਚੋਂ ਉਸ ਦਾ ਖੁਰਾ ਲੱਭਾ ਏ ਤੇ ਇਸ ਖੁਰੇ ਮਗਰ ਜਾ ਕੇ ਮੈਂ ਉਸ ਡਾਚੀ ਨੂੰ ਲੱਭ ਲੈਣਾ ਏ।" ਖੁਰਾ ਕੱਢਣ ਦੀ ਜਾਚ ਸਿੱਖਣ ਲਈ ਬਲੋਚ ਦਾ ਲੜਕਾ ਉਸ ਬੁੱਢੇ ਬਲੋਚ ਖੋਜੀ ਕੋਲ ਰਹਿ ਪਿਆ। ਹੁਣ ਰਾਜਕੁਮਾਰ ਤੇ ਤਰਖਾਣ ਘੋੜਿਆਂ 'ਤੇ ਚੜ੍ਹ ਕੇ ਜਾ ਰਹੇ ਸਨ ਤਾਂ ਇੱਕ ਨਗਰੀ ਦੇ ਲਾਗੇ ਉਹਨਾਂ ਦੇ ਕੰਨੀਂ ਕੁਝ ਖੜਾਕ ਪਿਆ। ਜਾ ਕੇ ਕੀ ਵੇਖਦੇ ਹਨ ਕਿ ਉੱਥੇ ਇੱਕ ਉੱਡਣ ਖਟੋਲੇ ਬਣਾਉਣ ਦਾ ਕਾਰਖਾਨਾ ਹੈ। ਤਰਖਾਣਾਂ ਦਾ ਲੜਕਾ ਉੱਡਣ ਖਟੋਲੇ ਬਣਾਉਣ ਦੀ ਜਾਚ ਸਿੱਖਣ ਲਈ ਉੱਥੇ ਰਹਿ ਪਿਆ ਤੇ ਰਾਜਕੁਮਾਰ ਇਕੱਲਾ ਘੋੜੇ 'ਤੇ ਚੜ੍ਹ ਕੇ ਦੂਰ ਜੰਗਲ ਨੂੰ ਚਲਾ ਗਿਆ। ਜੰਗਲ ਵਿੱਚ ਉਸ ਨੂੰ ਇੱਕ ਥਾਂ ਰਾਤ ਪੈ ਗਈ। ਉੱਥੇ ਇੱਕ ਸੁੰਦਰ ਬਾਉਲੀ ਸੀ। ਉਸ ਦੇ ਕੰਢੇ ਉਸ ਨੇ ਘੋੜਾ ਬੰਨ੍ਹ ਦਿੱਤਾ ਤੇ ਆਪ ਇੱਕ ਰੁੱਖ ਥੱਲੇ ਬਾਂਹ ਸਰ੍ਹਾਣੇ ਰੱਖ ਕੇ ਸੌਂ ਗਿਆ। ਅੱਧੀ ਰਾਤ ਨੂੰ ਅਚਾਨਕ ਉਸ ਦੀ ਅੱਖ ਖੁੱਲ੍ਹੀ ਤਾਂ ਕੀ ਵੇਖਦਾ ਹੈ ਕਿ ਬਾਉਲੀ ਦੇ ਲਾਗੇ ਜਗਮਗ ਜਗਮਗ ਹੋ ਰਹੀ ਏ, ਇੱਕ ਬਾਸ਼ਕ ਨਾਗ ਚਾਨਣ ਵਿੱਚ ਖੇਡ ਰਿਹਾ ਏ। ਰਾਜਕੁਮਾਰ ਬੜੀ ਹੈਰਾਨੀ ਨਾਲ ਵੇਖਦਾ ਰਿਹਾ। ਕੁਝ ਚਿਰ ਪਿੱਛੋਂ ਬਾਸ਼ਕ ਨਾਗ ਨੇ ਜਗਮਗ ਜਗਮਗ ਕਰਦੀ ਮਣੀ ਮੂੰਹ ਵਿੱਚ ਪਾ ਲਈ ਤੇ ਬਾਉਲੀ ਵਿੱਚ ਚਲਾ ਗਿਆ। ਦੂਜੇ ਦਿਨ ਰਾਜਕੁਮਾਰ ਉੱਥੇ ਹੀ ਰਿਹਾ ਤੇ ਰਾਤ ਨੂੰ ਜਾਗਦਾ ਰਿਹਾ। ਅੱਧੀ ਰਾਤ ਨੂੰ ਫਿਰ ਬਾਸ਼ਕ ਨਾਗ ਬਾਉਲੀ ਵਿੱਚੋਂ ਨਿਕਲਿਆ। ਉਸਨੇ ਆਪਣੇ ਮੂੰਹ ਵਿੱਚੋਂ ਮਣੀ ਉਗਲੀ, ਸਾਰੇ ਜੰਗਲ ਵਿੱਚ ਚਾਨਣ ਹੋ ਗਿਆ। ਉਹ ਬੜਾ ਚਿਰ ਮਣੀ ਨਾਲ ਖੇਡਦਾ ਰਿਹਾ ਤੇ ਫਿਰ ਮਣੀ ਮੂੰਹ ਵਿੱਚ ਪਾ ਕੇ ਬਾਉਲੀ ਵਿੱਚ ਉਤਰ ਗਿਆ। ਅਗਲੇ ਦਿਨ ਰਾਜਕੁਮਾਰ ਨੂੰ ਇੱਕ ਵਿਉਂਤ ਸੁੱਝੀ। ਉਹ ਘੋੜੇ 'ਤੇ ਚੜ੍ਹ ਕੇ ਇੱਕ ਲਾਗਲੇ ਸ਼ਹਿਰ ਵਿੱਚ ਗਿਆ। ਉੱਥੇ ਜਾ ਕੇ ਦਾਣੇ ਭੁੰਨਣ ਵਾਲੀ ਦੀ ਭੱਠੀ 'ਤੇ ਘੋੜਾ ਲੈ ਕੇ ਜਾ ਖਲੋਤਾ। ਮਾਈ ਨੂੰ ਆਖਣ ਲੱਗਾ, "ਮਾਈ, ਮੈਨੂੰ ਇੱਕ ਪੰਡ ਸੁਆਹ ਦੀ ਚਾਹੀਦੀ ਹੈ, ਕਿੰਨੇ ਪੈਸੇ ਲਵੇਂਗੀ?" ਮਾਈ ਨੇ ਆਖਿਆ, "ਵੇ ਵੀਰਾ, ਮੈਂ ਤੈਥੋਂ ਸਦਕੇ ਜਾਵਾਂ, ਮੈਂ ਤੇਰੇ ਕੋਲੋਂ ਸੁਆਹ ਦੇ ਪੈਸੇ ਲੈਣੇ? ਜਿੰਨਾ ਜੀਅ ਕਰਦਾ ਏ ਘੋੜੇ 'ਤੇ ਲੱਦ ਕੇ ਲੈ ਜਾ, ਸਗੋਂ ਮੈਨੂੰ ਪਰ੍ਹੇ ਰੂੜੀ 'ਤੇ ਸੁੱਟਣੀ ਪੈਂਦੀ ਹੈ।" ਰਾਜਕੁਮਾਰ ਘੋੜੇ ਤੋਂ ਉਤਰ ਕੇ ਸੁਆਹ ਦੀ ਤਗੜੀ ਪੰਡ ਬੰਨ੍ਹ ਕੇ ਘੋੜੇ 'ਤੇ ਲੱਦ ਕੇ ਸ਼ਾਮ ਨੂੰ ਬਾਉਲੀ 'ਤੇ ਲੈ ਆਇਆ ਤੇ ਉੱਥੇ ਖਿਲਾਰ ਦਿੱਤੀ, ਜਿੱਥੇ ਬਾਸ਼ਕ ਨਾਗ ਬਾਉਲੀ ਵਿੱਚੋਂ ਰਾਤ ਨੂੰ ਨਿਕਲ ਕੇ ਮਣੀ ਸੁੱਟਿਆ ਕਰਦਾ ਸੀ, ਤੇ ਆਪ ਘੋੜਾ ਬੰਨ੍ਹ ਕੇ ਓਹਲੇ ਲੁਕ ਕੇ ਬੈਠ ਗਿਆ। ਰਾਤ ਪਈ ਤਾਂ ਬਾਸ਼ਕ ਨਾਗ ਮਣੀ ਲੈ ਕੇ ਬਾਉਲੀ ਵਿੱਚੋਂ ਨਿਕਲਿਆ। ਜਦੋਂ ਉਸਨੇ ਬਾਉਲੀ ਵਿੱਚੋਂ ਮਣੀ ਉਗਲੀ ਤਾਂ ਉਹ ਡਿੱਗਦਿਆਂ ਹੀ ਸੁਆਹ ਵਿੱਚ ਗੁਆਚ ਗਈ। ਹੁਣ ਉਸਦਾ ਚਾਨਣ ਕੀ ਹੋਣਾ ਸੀ? ਬਾਸ਼ਕ ਨਾਗ ਮਣੀ ਗੁਆਚਣ ਦੇ ਗ਼ਮ ਵਿੱਚ ਬਾਉਲੀ ਦੀਆਂ ਇੱਟਾਂ ਨਾਲ ਟੱਕਰਾਂ ਮਾਰ-ਮਾਰ ਕੇ ਮਰ ਗਿਆ। ਰਾਜਕੁਮਾਰ ਇਹ ਸਾਰਾ ਕੌਤਕ ਵੇਖਦਾ ਰਿਹਾ। ਦਿਨ ਚੜ੍ਹਿਆ ਤਾਂ ਰਾਜਕੁਮਾਰ ਨੇ ਮਰਿਆ ਹੋਇਆ ਬਾਸ਼ਕ ਨਾਗ ਵੇਖਿਆ ਅਤੇ ਸੁਆਹ ਫੋਲ ਕੇ ਮਣੀ ਲੱਭ ਲਈ। ਮਣੀ ਨੂੰ ਕੋਈ ਸੁਆਹ ਲੱਗੀ ਹੋਈ ਸੀ। ਰਾਜਕੁਮਾਰ ਉਸ ਨੂੰ ਧੋਣ ਲਈ ਬਾਉਲੀ ਵਿੱਚ ਪੌੜੀਆਂ ਥਾਣੀ ਉਤਰਿਆ। ਜਿਉਂ-ਜਿਉਂ ਮਣੀ ਨੂੰ ਪਾਣੀ ਵੱਲ ਕਰਦਾ ਸੀ, ਪਾਣੀ ਬਾਉਲੀ ਵਿੱਚੋਂ ਲਹਿੰਦਾ ਜਾਂਦਾ ਸੀ। ਰਾਜਕੁਮਾਰ ਪੌੜੀਆਂ ਉਤਰਦਾ ਗਿਆ, ਉਤਰਦਾ ਗਿਆ, ਥੱਲੇ ਜਾ ਕੇ ਇੱਕ ਬਾਰੀ ਆਈ। ਰਾਜਕੁਮਾਰ ਨੇ ਜਦੋਂ ਇਸ ਬਾਰੀ ਦਾ ਬੂਹਾ ਖੋਲ੍ਹਿਆ ਤਾਂ ਅੱਗੇ ਉਸ ਨੂੰ ਸੁੰਦਰ ਮਹਿਲ ਤੇ ਬਾਗ ਬਗੀਚੇ ਨਜ਼ਰ ਆਏ। ਉਸ ਬਾਰੀ ਵਿੱਚੋਂ ਲੰਘ ਗਿਆ। ਉਹਨੇ ਬੜੀ ਹੈਰਾਨੀ ਨਾਲ ਚਾਰੇ ਪਾਸੇ ਵੇਖਿਆ। ਉਸ ਨੂੰ ਉੱਥੇ ਨਾ ਕੋਈ ਬੰਦਾ, ਨਾ ਕੋਈ ਬੰਦੇ ਦੀ ਜ਼ਾਤ ਹੀ ਨਜ਼ਰ ਆਈ। ਅੱਗੇ ਜਾ ਕੇ ਉਸਨੇ ਇੱਕ ਸੁੰਦਰ ਮਹਿਲ ਦਾ ਬੂਹਾ ਖੋਲ੍ਹ ਕੇ ਵੇਖਿਆ ਕਿ ਇੱਕ ਸੁੰਦਰ ਪਲੰਘ ਉੱਤੇ ਇੱਕ ਸੁੰਦਰ ਰਾਜਕੁਮਾਰੀ ਸੁੰਦਰ ਪੋਸ਼ਾਕ ਪਾ ਕੇ ਬੈਠੀ ਹੈ। ਉਹ ਰਾਜਕੁਮਾਰੀ ਪਹਿਲਾਂ ਉਸ ਰਾਜਕੁਮਾਰ ਨੂੰ ਵੇਖ ਕੇ ਹੱਸ ਪਈ ਤੇ ਫਿਰ ਰੋ ਪਈ। ਰਾਜਕੁਮਾਰ ਨੇ ਪੁੱਛਿਆ, ਤੂੰ ਕੌਣ ਏ ਜੋ ਪਲੰਘ ਤੇ ਬੈਠੀ ਹੈ? ਰਾਜਕੁਮਾਰ ਨੇ ਆਖਿਆ, ਮੈਂ ਇੱਕ ਰਾਜਕੁਮਾਰੀ ਹਾਂ। ਰਾਜਕੁਮਾਰ ਨੇ ਫਿਰ ਪੁੱਛਿਆ, ਤੂੰ ਪਹਿਲਾਂ ਹੱਸੀ ਕਿਉਂ ਤੇ ਫਿਰ ਰੋਈ ਕਿਉਂ? ਰਾਜਕੁਮਾਰੀ ਨੇ ਆਖਿਆ, ਹੱਸੀ ਮੈਂ ਇਸ ਕਰਕੇ ਹਾਂ ਕਿ ਬਾਰਾਂ ਸਾਲ ਪਿੱਛੋਂ ਮੇਰੇ ਮੱਥੇ ਕੋਈ ਆਦਮੀ ਲੱਗਾ। ਰੋਈ ਤਾਂ ਹਾਂ ਕਿ ਬਾਸ਼ਕ ਨਾਗ ਆਵੇਗਾ ਤੇ ਤੈਨੂੰ ਮਾਰ ਦੇਵੇਗਾ। ਮੈਨੂੰ ਨਿੱਕੀ ਹੁੰਦੀ ਨੂੰ ਇਹ ਬਾਸ਼ਕ ਨਾਗ ਇੱਥੇ ਚੁੱਕ ਕੇ ਲੈ ਆਇਆ ਸੀ। ਉਦੋਂ ਦਾ ਮੇਰੇ ਮੱਥੇ ਕੋਈ ਆਦਮੀ ਨਹੀਂ ਲੱਗਾ ਤੇ ਨਾ ਹੀ ਮੈਂ ਇੱਥੋਂ ਕਿਤੇ ਜਾ ਸਕਦੀ ਹਾਂ। ਰਾਜਕੁਮਾਰ ਨੇ ਆਖਿਆ, ਉਹ ਬਾਸ਼ਕ ਨਾਗ ਹੁਣ ਇੱਥੇ ਨਹੀਂ ਆ ਸਕਦਾ, ਉਹ ਮਰ ਗਿਆ ਹੈ। ਰਾਜਕੁਮਾਰੀ ਨੇ ਆਖਿਆ, ਰਾਜਕੁਮਾਰ, ਮੈਨੂੰ ਭਰੋਸਾ ਨਹੀਂ, ਉਹ ਕੀੜੀ ਬਣ ਕੇ ਵੀ ਆ ਜਾਂਦਾ ਹੈ। ਉਸ ਕੋਲ ਇੱਕ ਮਣੀ ਹੈ ਜਿਸ ਨੂੰ ਲੈ ਕੇ ਉਹ ਬਾਉਲੀ ਵਿੱਚੋਂ ਬਾਹਰ ਜਾਂਦਾ ਹੈ ਤੇ ਇਸੇ ਮਣੀ ਦੀ ਤਾਕਤ ਨਾਲ ਅੰਦਰ ਆਉਂਦਾ ਹੈ। ਰਾਜਕੁਮਾਰ ਨੇ ਮਣੀ ਕੱਢ ਕੇ ਵਿਖਾਈ ਤੇ ਆਖਿਆ, ਚੱਲ ਤੈਨੂੰ ਬਾਹਰ ਬਾਸ਼ਕ ਨਾਗ ਮਰਿਆ ਹੋਇਆ ਵਿਖਾਵਾਂ। ਰਾਜਕੁਮਾਰੀ ਨੂੰ ਯਕੀਨ ਹੋ ਗਿਆ ਕਿ ਬਾਸ਼ਕ ਨਾਗ ਮਰ ਗਿਆ ਹੋਵੇਗਾ, ਕਿਉਂਕਿ ਮਣੀ ਤੋਂ ਬਗੈਰ ਉਹ ਰਾਜਕੁਮਾਰ ਅੰਦਰ ਨਹੀਂ ਆ ਸਕਦਾ ਸੀ। ਰਾਜਕੁਮਾਰੀ ਤੇ ਰਾਜਕੁਮਾਰ ਦੋਵੇਂ ਉਸ ਥਾਂ ਤੇ ਰਹਿਣ ਲੱਗ ਪਏ। ਰਾਜਕੁਮਾਰੀ ਨੇ ਪਤੀਲਾ ਧੋਤਾ, ਉਸ ਵਿੱਚ ਮਣੀ ਰੱਖੀ ਅਤੇ ਉੱਤੇ ਰੁਮਾਲ ਦੇ ਦਿੱਤਾ ਤੇ ਆਖਿਆ ਕਿ ਵਧੀਆ ਚੌਲਾਂ ਦਾ ਪੁਲਾਓ ਬਣ ਜਾਏ। ਜਦੋਂ ਰੁਮਾਲ ਚੱਕਿਆ ਤਾਂ ਪਤੀਲੇ ਵਿੱਚੋਂ ਮਹਿਕਾਂ ਆ ਰਹੀਆਂ ਸਨ। ਵਧੀਆ ਪੁਲਾਓ ਪੱਕ ਚੁੱਕਾ ਸੀ। ਰਾਜਕੁਮਾਰ ਨੇ ਹੈਰਾਨ ਹੋ ਕੇ ਪੁੱਛਿਆ, ਰਾਜਕੁਮਾਰੀ, ਇਹ ਕੀ ਇਹ ਕੀ ਖੇਲ ਏ? ਉਸਨੇ ਆਖਿਆ, ਇਸ ਮਣੀ ਦੀ ਕਰਾਮਾਤ ਹੈ। ਇਸ ਨੂੰ ਪਤੀਲੇ ਵਿੱਚ ਰੱਖ ਕੇ ਜਿਹੜਾ ਭੋਜਨ ਮੂੰਹੋਂ ਮੰਗੀਏ, ਤਿਆਰ ਹੋ ਜਾਂਦਾ ਹੈ। ਰਾਜਕੁਮਾਰ ਨੂੰ ਅੱਗਾ ਪਿੱਛਾ ਸਭ ਕੁਝ ਭੁੱਲ ਗਿਆ। ਰਾਜਕੁਮਾਰੀ ਦੇ ਵੀ ਮਗਰੋਂ ਬਾਸ਼ਕ ਨਾਗ ਲੱਥ ਗਿਆ। ਉਹ ਵੀ ਬੜੀ ਪ੍ਰਸੰਨ ਸੀ। ਕਦੀ-ਕਦੀ ਦੋਵੇਂ ਬਾਉਲੀ ਤੋਂ ਬਾਹਰ ਆ ਕੇ ਰੁੱਖ ਥੱਲੇ ਬੈਠ ਕੇ ਸ਼ਤਰੰਜ ਦੀ ਬਾਜ਼ੀ ਲਾਇਆ ਕਰਦੇ ਸਨ। ਇੱਕ ਦਿਨ ਉਸ ਦੇਸ਼ ਦਾ ਰਾਜਾ ਸ਼ਿਕਾਰ ਖੇਡਣ ਆਇਆ। ਅਮੀਰ, ਵਜ਼ੀਰ ਤੇ ਲਗਭਗ ਉਸਦੇ ਨਾਲ ਘੋੜਿਆਂ ਤੇ ਸਵਾਰ ਸਨ। ਜੰਗਲ ਵਿੱਚ ਸ਼ਿਕਾਰ ਕਰਦਿਆਂ ਉਹਨਾਂ ਨੂੰ ਪਾਣੀ ਦੀ ਤ੍ਰੇਹ ਲੱਗੀ। ਉਹਨਾਂ ਬਾਉਲੀ ਵੱਲ ਘੋੜੇ ਮੋੜੇ। ਜਦੋਂ ਸ਼ਤਰੰਜ ਖੇਡਦੇ ਰਾਜਕੁਮਾਰ ਤੇ ਰਾਜਕੁਮਾਰੀ ਨੇ ਘੋੜਿਆਂ ਦੇ ਆਉਣ ਦੀ ਦਗੜ-ਦਗੜ ਸੁਣੀ ਤਾਂ ਉਹ ਝੱਟ ਸ਼ਤਰੰਜ ਵਲੇਟ ਕੇ ਬਾਉਲੀ ਵਿੱਚ ਉਤਰ ਗਏ। ਕਾਹਲ ਵਿੱਚ ਰਾਜਕੁਮਾਰੀ ਦੀ ਜੁੱਤੀ ਦਾ ਇੱਕ ਪੈਰ ਰਹਿ ਗਿਆ। ਵਜ਼ੀਰ ਦਾ ਘੋੜਾ ਸਭ ਤੋਂ ਅੱਗੇ ਸੀ। ਉਸ ਨੂੰ ਬਾਉਲੀ ਵਿੱਚ ਉਤਰਦੇ ਰਾਜਕੁਮਾਰ ਤੇ ਰਾਜਕੁਮਾਰੀ ਦਾ ਝੌਲਾ ਪਿਆ।
ਉਹ ਘੋੜਾ ਤੇਜ਼ ਕਰਕੇ ਬਾਉਲੀ ਤੇ ਆਇਆ ਤਾਂ ਉਸ ਨੇ ਸੋਹਣਾ ਸੁੰਦਰ ਸੋਨੇ ਦੇ ਤੇਲੇ ਨਾਲ ਮੜ੍ਹਿਆ ਹੋਇਆ ਜਨਾਨੀ ਜੁੱਤੀ ਦਾ ਇੱਕ ਪੈਰ ਵੇਖਿਆ ਤੇ ਫੜ ਕੇ ਆਪਣੇ ਕੋਲ ਲੁਕਾ ਲਿਆ। ਉਸ ਨੂੰ ਹੋਰ ਕੁਝ ਨਾ ਦਿਸਿਆ। ਪਿੱਛੇ ਆਉਂਦੇ ਸਾਥੀਆਂ ਨੂੰ ਇਸ ਗੱਲ ਦਾ ਪਤਾ ਨਾ ਲੱਗਾ ਤੇ ਨਾ ਹੀ ਉਸ ਨੇ ਕਿਸੇ ਨਾਲ ਗੱਲ ਕੀਤੀ। ਵਜ਼ੀਰ ਨੇ ਇਨਾਮ ਲੈਣ ਲਈ ਉਸ ਰਾਜੇ ਦੀ ਰਾਣੀ ਨੂੰ ਮਹਿਲਾਂ ਵਿੱਚ ਜਾ ਕੇ ਉਸ ਸੁੰਦਰ ਜੁੱਤੀ ਦਾ ਪੈਰ ਦੇ ਦਿੱਤਾ। ਰਾਣੀ ਵੇਖ ਕੇ ਬੜੀ ਖੁਸ਼ ਹੋਈ। ਜਦੋਂ ਉਸਨੇ ਪੈਰੀਂ ਪਾਇਆ ਤਾਂ ਉਸ ਨੂੰ ਬੜਾ ਫੱਬਿਆ। ਉਹ ਇਸ ਤਰ੍ਹਾਂ ਦਾ ਇਸ ਦੇ ਨਾਲ ਦਾ ਦੂਜਾ ਪੈਰ ਵੀ ਚਾਹੁੰਦੀ ਸੀ। ਜਦੋਂ ਰਾਤ ਨੂੰ ਰਾਜਾ ਆਇਆ ਤਾਂ ਰਾਣੀ ਟੁੱਟੀ ਮੰਜੀ ਲੈ ਕੇ ਸ਼ਮਾਦਾਨ ਬੁਝਾ ਕੇ ਲੇਟ ਗਈ। ਰਾਜੇ ਨੇ ਪੁੱਛਿਆ, "ਰਾਣੀ, ਕੀ ਗੱਲ ਏ?" ਰਾਣੀ ਆਖਿਆ, "ਰਾਜਾ, ਸੂਲ।" ਰਾਜੇ ਨੇ ਆਖਿਆ, "ਤੇਰਾ ਸੂਲ ਕਿਸ ਤਰ੍ਹਾਂ ਹਟ ਸਕਦਾ ਹੈ?" ਰਾਣੀ ਆਖਿਆ, "ਇਸ ਦੇ ਨਾਲ ਦਾ ਦੂਜਾ ਪੈਰ ਮੰਗਵਾ ਦੇ।" ਰਾਜੇ ਨੇ ਪੁੱਛਿਆ, "ਇਹ ਛਿੱਤਰ ਕਿੱਥੋਂ ਲਿਆਂਦਾ ਈ?" ਰਾਣੀ ਬੋਲੀ, "ਵਜ਼ੀਰ ਨੇ ਦਿੱਤਾ ਹੈ।" ਰਾਜੇ ਨੇ ਰਾਣੀ ਨੂੰ ਤਸੱਲੀ ਦਿੱਤੀ ਤੇ ਆਖਿਆ, "ਰਾਣੀ, ਮੈਂ ਤੈਨੂੰ ਇਸ ਦੇ ਨਾਲ ਦਾ ਛਿੱਤਰ ਜ਼ਰੂਰ ਮੰਗਵਾ ਦੇਵਾਂਗਾ।" ਦਿਨ ਚੜ੍ਹਿਆ ਤਾਂ ਰਾਜੇ ਨੇ ਵਜ਼ੀਰ ਨੂੰ ਆਖਿਆ, "ਵਜ਼ੀਰ, ਰਾਣੀ ਨੂੰ ਤੂੰ ਜੋ ਜੁੱਤੀ ਦਾ ਇੱਕ ਪੈਰ ਦਿੱਤਾ ਹੈ, ਉਸ ਦੇ ਨਾਲ ਦਾ ਦੂਜਾ ਵੀ ਲਿਆ ਕੇ ਦੇ, ਨਹੀਂ ਤਾਂ ਨਿੱਕੇ ਕੋਹਲੂ ਤੇ ਵੱਡੀ ਘਾਣੀ ਵਿੱਚ ਤੇਰਾ ਸਾਰਾ ਬਾਲ ਬੱਚਾ ਪੀੜ੍ਹ ਦਿੱਤਾ ਜਾਵੇਗਾ।" ਵਜ਼ੀਰ ਥਰ-ਥਰ ਕੰਬਣ ਲੱਗਾ, ਆਖਣ ਲੱਗਾ, "ਮਹਾਰਾਜ, ਮੈਨੂੰ ਇਸ ਕੰਮ ਲਈ ਇੱਕੀ ਦਿਨ ਦੀ ਮੋਹਲਤ ਦਿੱਤੀ ਜਾਏ।" ਰਾਜਾ ਮੰਨ ਗਿਆ। ਵਜ਼ੀਰ ਨੂੰ ਬੜਾ ਫਿਕਰ ਸੀ। ਉਸ ਨੂੰ ਸੋਚ-ਸੋਚ ਕੇ ਸੋਚ ਆਈ। ਉਸਨੇ ਸ਼ਹਿਰ ਦੀਆਂ ਦੋ ਫੱਫੇ ਕੁੱਟਣੀਆਂ ਸਦਵਾਈਆਂ। ਇੱਕ ਫੱਫੇ ਕੁੱਟਣੀ ਆਈ ਤਾਂ ਉਸ ਨੂੰ ਪੁੱਛਣ ਲੱਗਾ, "ਤੂੰ ਕੀ ਕਰ ਸਕਦੀ ਏਂ?" ਉਸਨੇ ਆਖਿਆ, "ਮੈਂ ਅਸਮਾਨ ਪਾੜ ਸਕਦੀ ਹਾਂ ਤੇ ਮੁੜ ਕੇ ਟਾਕੀ ਵੀ ਲਾ ਸਕਦੀ ਹਾਂ।" ਫਿਰ ਵਜ਼ੀਰ ਨੇ ਦੂਜੀ ਨੂੰ ਪੁੱਛਿਆ, "ਤੂੰ ਕੀ ਕਰ ਸਕਦੀ ਏਂ?" ਉਸਨੇ ਆਖਿਆ, "ਮੈਂ ਅਸਮਾਨ ਪਾੜ ਸਕਦੀ ਹਾਂ ਤੇ ਫਿਰ ਟਾਕੀ ਲਾ ਕੇ ਚੱਪਾ ਟਾਕੀ ਵਧਾ ਵੀ ਸਕਦੀ ਹਾਂ।" ਉਸ ਫੱਫੇ ਕੁੱਟਣੀ ਨੂੰ ਵਜ਼ੀਰ ਨੇ ਆਪਣੇ ਕੋਲ ਰੱਖ ਲਿਆ ਤੇ ਦੂਜੀ ਨੂੰ ਮੋੜ ਦਿੱਤਾ। ਫੱਫੇ ਕੁੱਟਣੀ ਨੇ ਇੱਕ ਸੌ ਘੋੜਸਵਾਰ ਆਪਣੇ ਨਾਲ ਲੈ ਲਿਆ ਤੇ ਜਿਸ ਬਾਉਲੀ ਤੋਂ ਵਜ਼ੀਰ ਨੂੰ ਛਿੱਤਰ ਲੱਭਾ ਸੀ, ਉਸ ਬਾਉਲੀ ਦੇ ਲਾਗੇ ਰੁੱਖਾਂ ਝਾੜੀਆਂ ਦੇ ਓਹਲੇ ਘੋੜਸਵਾਰ ਲੁਕਾ ਦਿੱਤੇ ਤੇ ਆਖਿਆ, "ਜਦੋਂ ਮੈਂ ਕੂਕਾਂ ਮਾਰਾਂ ਤਾਂ ਅੱਖ ਦੇ ਫੋਰ ਵਿੱਚ ਮੇਰੇ ਕੋਲ ਪੁੱਜ ਜਾਇਓ।" ਆਪ ਬਾਉਲੀ ਦੇ ਕੋਲ ਲੁਕ ਕੇ ਬੈਠ ਗਈ। ਰਾਜਕੁਮਾਰ ਤੇ ਰਾਜਕੁਮਾਰੀ ਹਰ ਰੋਜ਼ ਵਾਂਗ ਬਾਉਲੀ ਵਿੱਚੋਂ ਨਿਕਲ ਕੇ ਸ਼ਤਰੰਜ ਖੇਡਣ ਬੈਠ ਗਏ ਤੇ ਉਹ ਫੱਫੇ ਕੁੱਟਣੀ ਦੱਬੇ ਪੈਰੀਂ ਸਿਰ ਤੇ ਹੀ ਜਾ ਖਲੋਤੀ ਤੇ ਝੱਟ ਰਾਜਕੁਮਾਰੀ ਦੇ ਸਿਰ ਤੇ ਪਿਆਰ ਦੇ ਕੇ "ਮਾਸੀ ਵਾਰੇ, ਮਾਸੀ ਸਦਕੇ" ਆਖਣ ਲੱਗ ਪਈ। ਰਾਜਕੁਮਾਰੀ ਨੇ ਗੁੱਸੇ ਨਾਲ ਉਹਦਾ ਹੱਥ ਫੜ ਕੇ ਪਰ੍ਹੇ ਕਰ ਦਿੱਤਾ ਤੇ ਮੱਥੇ ਤੇ ਤਿਊੜੀ ਪਾ ਕੇ ਬੋਲੀ, "ਚਲੀ ਜਾ, ਤੂੰ ਮੇਰੀ ਕਿੱਧਰ ਦੀ ਮਾਸੀ ਏਂ?" ਰਾਜਕੁਮਾਰ ਨੇ ਆਖਿਆ, "ਭੋਲੀਏ, ਸਾਡਾ ਇਹਨੇ ਕੀ ਲੈਣਾ ਏ? ਟੱਕ ਬੁਰਕੀ ਇਹ ਵੀ ਖਾ ਛੱਡਿਆ ਕਰੂ ਤੇ ਇਸ ਨਾਲ ਗੱਲਾਂ ਬਾਤਾਂ ਕਰਦਿਆਂ ਤੇਰਾ ਜੀਅ ਲੱਗਾ ਰਿਹਾ ਕਰੂ।" ਰਾਜਕੁਮਾਰੀ ਨੇ ਰਾਜਕੁਮਾਰ ਦਾ ਆਖਾ ਨਾ ਮੋੜਿਆ ਤੇ ਜਾਣ ਲੱਗਿਆਂ ਫੱਫੇ ਕੁੱਟਣੀ ਨੂੰ ਵੀ ਬਾਉਲੀ ਵਿੱਚ ਨਾਲ ਹੀ ਲੈ ਗਏ। ਕਿੰਨਾ ਚਿਰ ਉਹ ਤਿੰਨੇ ਇਕੱਠੇ ਹੀ ਬਾਹਰ ਆਉਂਦੇ ਰਹੇ। ਫਿਰ ਸਹਿਜੇ-ਸਹਿਜੇ ਫੱਫੇ ਕੁੱਟਣੀ।
ਰਾਜਕੁਮਾਰੀ ਨੂੰ ਅੱਡੇ ਚਾੜ੍ਹ ਕੇ ਬਾਉਲੀ ਤੋਂ ਬਾਹਰ ਲਿਆਇਆ ਕਰਦੀ ਸੀ ਤੇ ਬਾਦਸ਼ਾਹ ਦਾ ਲੜਕਾ ਬਾਉਲੀ ਵਿੱਚ ਰਹਿ ਜਾਇਆ ਕਰਦਾ ਸੀ। ਇੱਕ ਦਿਨ ਉਹ ਰਾਜਕੁਮਾਰੀ ਨੂੰ ਸੁੰਦਰ ਝਾੜੀਆਂ ਵਿਖਾਉਂਦੀ ਵਿਖਾਉਂਦੀ ਬਾਉਲੀ ਤੋਂ ਵਾਹਵਾ ਹਟਵਾਂ ਲੈ ਗਈ। ਉੱਥੇ ਜਾ ਕੇ ਉਸਨੇ ਜੱਫਾ ਪਾ ਕੇ ਰਾਜਕੁਮਾਰੀ ਤੋਂ ਮਣੀ ਖੋਹ ਕੇ ਆਪਣੇ ਬੋਝੇ ਵਿੱਚ ਪਾ ਲਈ ਤੇ ਆਪ ਉੱਚੀ ਸਾਰੀ ਕੂਕ ਮਾਰ ਦਿੱਤੀ। ਫਸੀ ਨੂੰ ਫਟਕਣ ਕਿੱਥੇ, ਸੌ ਸਵਾਰ ਝਾੜੀਆਂ ਵਿੱਚੋਂ ਖੁੰਬਾਂ ਵਾਂਗ ਨਿਕਲ ਆਏ ਤੇ ਇੱਕ ਸਵਾਰ ਨੇ ਰੋਂਦੀ ਕੁਰਲਾਂਦੀ ਨੂੰ ਆਪਣੇ ਘੋੜੇ ਤੇ ਸੁੱਟ ਲਿਆ ਤੇ ਘੋੜੀ ਨੂੰ ਅੱਡੀ ਲਾ ਕੇ ਵਜ਼ੀਰ ਦੇ ਕੋਲ ਲੈ ਆਂਦਾ। ਵਜ਼ੀਰ ਨੂੰ ਚਾਅ ਚੜ੍ਹ ਗਿਆ। ਉਸਨੇ ਝੱਟ ਦਰਬਾਰ ਵਿੱਚ ਹਾਜ਼ਰ ਹੋ ਕੇ ਆਖਿਆ, ਬਾਦਸ਼ਾਹ ਸਲਾਮਤ, ਤੂੰ ਜੁੱਤੀ ਦਾ ਪੈਰ ਆਖਦਾ ਸੈਂ, ਮੈਂ ਜੁੱਤੀ ਵਾਲੀ ਸਣੇ ਜੁੱਤੀ ਲੈ ਆਂਦੀ ਏ। ਬਾਦਸ਼ਾਹ ਨੇ ਵਜ਼ੀਰ ਨੂੰ ਬੜਾ ਇਨਾਮ ਦਿੱਤਾ ਤੇ ਵਜ਼ੀਰ ਨੇ ਫੱਫੇ ਕੁੱਟਣੀ ਨੂੰ ਇਨਾਮ ਦੇ ਕੇ ਖੁਸ਼ ਕਰ ਦਿੱਤਾ। ਰਾਜਕੁਮਾਰੀ ਦਾ ਛਿੱਤਰ ਲਹਾ ਕੇ ਬਾਦਸ਼ਾਹ ਰਾਣੀ ਨੂੰ ਭੇਜ ਦਿੱਤਾ ਤੇ ਰਾਜਕੁਮਾਰੀ ਦੀ ਸ਼ਕਲ ਵੇਖ ਕੇ ਬਾਦਸ਼ਾਹ ਮੋਹਿਤ ਹੋ ਗਿਆ ਤੇ ਆਖਣ ਲੱਗਾ, ਸੁੰਦਰ ਰਾਜਕੁਮਾਰੀ, ਮੈਂ ਤੇਰੇ ਨਾਲ ਸ਼ਾਦੀ ਕਰਨਾ ਚਾਹੁੰਦਾ ਹਾਂ। ਰਾਜਕੁਮਾਰੀ ਨੇ ਬਾਦਸ਼ਾਹ ਨੂੰ ਆਖਿਆ, ਮੈਨੂੰ ਅੱਡਰਾ ਮਹਿਲ ਬਣਾ ਦੇ, ਛੇ ਮਹੀਨੇ ਤੱਕ ਜੇਕਰ ਮੇਰਾ ਵਾਰਸ ਨਾ ਆਇਆ ਤਾਂ ਮੈਂ ਤੇਰੇ ਨਾਲ ਸ਼ਾਦੀ ਕਰ ਲਵਾਂਗੀ। ਬਾਦਸ਼ਾਹ ਮੰਨ ਗਿਆ ਤੇ ਉਸ ਨੇ ਉਸ ਨੂੰ ਰਹਿਣ ਲਈ ਅੱਡਰਾ ਮਹਿਲ ਬਣਵਾ ਦਿੱਤਾ। ਉਧਰ ਰਾਜਕੁਮਾਰ ਬਾਉਲੀ ਵਿੱਚ ਭੁੱਖਾ ਤਿਹਾਇਆ ਸੁੱਕ ਕੇ ਤੀਲਾ ਹੋ ਗਿਆ ਤੇ ਬੇਸੁੱਧ ਮਰਿਆਂ ਵਾਂਗ ਪਿਆ ਰਿਹਾ, ਕਿਉਂ ਜੋ ਉਸ ਕੋਲ ਮਣੀ ਨਹੀਂ ਸੀ। ਇੱਕ ਰਾਤ ਸੁੱਤੇ ਪਏ ਬਲੋਚ ਦੇ ਲੜਕੇ ਨੂੰ ਸੁਪਨਾ ਆਇਆ ਕਿ ਰਾਜਕੁਮਾਰ ਨੂੰ ਬੜੀ ਭੀੜ ਬਣੀ ਹੋਈ ਹੈ। ਉਹ ਸਵੇਰੇ ਉੱਠ ਕੇ ਬ੍ਰਾਹਮਣ ਦੇ ਲੜਕੇ ਪਾਸ ਪੁੱਜਾ ਤੇ ਉਸ ਨੂੰ ਆਖਣ ਲੱਗਾ, ਚੱਲ ਭਰਾ, ਸਾਡੇ ਭਰਾ ਰਾਜਕੁਮਾਰ ਤੇ ਭੀੜ ਬਣ ਗਈ ਏ, ਚੱਲ ਕੇ ਪਤਾ ਕਰੀਏ। ਬ੍ਰਾਹਮਣ ਦਾ ਮੁੰਡਾ ਜੰਤਰ ਮੰਤਰ ਸਭ ਸਿੱਖ ਚੁੱਕਾ ਸੀ। ਉਸਨੇ ਰਤਾ ਹੁੱਜਤ ਨਾ ਕੀਤੀ, ਉਸ ਦੇ ਨਾਲ ਤੁਰ ਪਿਆ। ਦੋਵੇਂ ਜਣੇ ਤੁਰ ਪਏ। ਰਾਹ ਵਿੱਚ ਇੱਕ ਤਰਖਾਣਾਂ ਦਾ ਕਾਰਖਾਨਾ ਆਇਆ ਤਾਂ ਘੋੜੇ ਦਾ ਖੁਰਾ ਉਸ ਕਾਰਖਾਨੇ ਵੱਲ ਗਿਆ। ਕਾਰਖਾਨੇ ਦੇ ਅੰਦਰ ਜਾ ਕੇ ਉਹਨਾਂ ਨੇ ਵੇਖਿਆ ਕਿ ਤਰਖਾਣਾਂ ਦਾ ਲੜਕਾ ਬੜੇ ਆਲੀਸ਼ਾਨ ਉੱਡਣ ਖਟੋਲੇ ਬਣਾ ਰਿਹਾ ਸੀ। ਜਦੋਂ ਉਹਨਾਂ ਨੇ ਉਸ ਨੂੰ ਸੁਪਨੇ ਵਾਲੀ ਗੱਲ ਦੱਸੀ ਤਾਂ ਉਹ ਵੀ ਉਹਨਾਂ ਦੇ ਨਾਲ ਹੀ ਹੋ ਤੁਰਿਆ। ਰਾਜਕੁਮਾਰ ਦੇ ਘੋੜੇ ਦਾ ਇੱਕ ਖੁਰਾ ਇੱਕ ਜੰਗਲ ਵਿੱਚ ਚਲਾ ਗਿਆ। ਬਾਉਲੀ ਤੇ ਜਾ ਕੇ ਖੁਰਾ ਘੁਸ ਗਿਆ। ਕਦੀ ਖੁਰਾ ਚਾਰ ਕੋਹ ਕਿਸੇ ਬੰਨੇ ਚਲਾ ਜਾਂਦਾ ਸੀ ਤੇ ਕਦੀ ਚਾਰ ਕੋਹ ਕਿਸੇ ਬੰਨੇ ਚਲਾ ਜਾਂਦਾ ਸੀ। ਇੱਕ ਦਿਨ ਖੁਰਾ ਕੱਢਦੇ ਕੱਢਦੇ ਉਹ ਘੋੜੇ ਦੇ ਮਗਰ ਲਾਗਲੇ ਸ਼ਹਿਰ ਜਾ ਵੜੇ। ਖੁਰਾ ਇੱਕ ਦਾਣੇ ਭੰਨਣ ਵਾਲੀ ਝਿਊਰੀ ਦੀ ਭੱਠੀ ਤੇ ਚਲਾ ਗਿਆ। ਉਸ ਮਾਈ ਨੂੰ ਉਹਨਾਂ ਨੇ ਪੁੱਛਿਆ, ਮਾਈ, ਇੱਥੇ ਕੋਈ ਬਾਦਸ਼ਾਹ ਦਾ ਲੜਕਾ ਆਇਆ ਸੀ? ਭੱਠੀ ਵਾਲੀ ਬੋਲੀ, ਹਾਂ ਬੇਟਾ, ਇੱਕ ਘੋੜੇ ਵਾਲਾ ਤੁਹਾਡੀ ਉਮਰ ਦਾ ਰਾਜਕੁਮਾਰ ਇਸ ਭੱਠੀ ਤੋਂ ਸੁਆਹ ਦੀ ਪੰਡ ਲੈ ਕੇ ਚਲਾ ਗਿਆ ਸੀ, ਮੁੜ ਕੇ ਨਹੀਂ ਆਇਆ। ਇੱਧਰ ਸ਼ਹਿਰ ਵਿੱਚ ਬਾਉਲੀ ਵਾਲੀ ਰਾਜਕੁਮਾਰੀ ਨੇ ਸ਼ਾਹੀ ਫਰਮਾਨ ਥਾਂ ਪੁਰ ਥਾਂ ਲਿਖ ਕੇ ਲਾਇਆ ਹੋਇਆ ਸੀ ਕਿ ਮੈਂ ਸਦਾ ਵਰਤ ਲਾਇਆ ਹੋਇਆ ਏ, ਜੋ ਵੀ ਪਰਦੇਸੀ ਮੁਸਾਫਰ ਆਵੇ ਮੈਨੂੰ ਹੱਡ ਬੀਤੀ ਤੇ ਜੱਗ ਬੀਤੀ ਸੁਣਾਵੇ, ਮੈਂ ਉਸ ਨੂੰ ਰੋਟੀ ਖਵਾ ਕੇ ਸੋਨੇ ਦਾ ਟਕਾ ਦੇਵਾਂਗੀ। ਫਿਰਦੇ ਫਿਰਾਂਦੇ ਤਿੰਨਾਂ ਯਾਰਾਂ ਨੇ ਰਾਜਕੁਮਾਰੀ ਦਾ ਸ਼ਾਹੀ ਫਰਮਾਨ ਪੜ੍ਹਿਆ ਤੇ ਸਿੱਧੇ ਰਾਜਕੁਮਾਰੀ ਦੇ ਮਹਿਲ ਵਿੱਚ ਚਲੇ ਗਏ। ਉਹਨਾਂ ਰੋਟੀ ਖਾਧੀ। ਰਾਜਕੁਮਾਰੀ ਨੇ ਉਹਨਾਂ ਨੂੰ ਆਪਣੇ ਪਾਸ ਬੁਲਾਇਆ ਤੇ ਬਿਠਾ ਕੇ ਜੱਗ ਬੀਤੀ ਤੇ ਹੱਡ ਬੀਤੀ ਪੁੱਛੀ।
ਬ੍ਰਾਹਮਣ ਦੇ ਲੜਕੇ ਨੇ ਆਪਣੀ ਸਾਰੀ ਹੱਡਬੀਤੀ ਸੁਣਾਈ ਤੇ ਦੱਸਿਆ ਕਿ ਅਸੀਂ ਹੁਣ ਆਪਣੇ ਭਰਾ ਰਾਜਕੁਮਾਰ ਦੀ ਭਾਲ ਵਿੱਚ ਫਿਰਦੇ ਹਾਂ। ਬਾਉਲੀ ਤੋਂ ਅੱਗੇ ਖੁਰਾ ਕਿਸੇ ਬੰਨੇ ਨਹੀਂ ਤੁਰਦਾ। ਰਾਜਕੁਮਾਰੀ ਨੇ ਆਪਣੇ ਤੇ ਰਾਜਕੁਮਾਰ ਨਾਲ ਬੀਤੀ ਸਾਰੀ ਕਹਾਣੀ ਦੱਸੀ ਤੇ ਆਖਿਆ, ਇਸ ਸ਼ਹਿਰ ਦੀ ਜਮੱਲ ਫੱਫੇ ਕੁੱਟਣੀ ਕੋਲ ਮਣੀ ਹੈ, ਜਿਸ ਨਾਲ ਤੁਸੀਂ ਬਾਉਲੀ ਵਿੱਚ ਉਤਰ ਜਾਇਓ। ਅੱਗੇ ਇੱਕ ਬਾਰੀ ਆਵੇਗੀ, ਉਸ ਥਾਣੀ ਲੰਘ ਜਾਇਓ, ਅੱਗੋਂ ਰਾਜਕੁਮਾਰ ਲੱਭ ਪਵੇਗਾ। ਫੱਫੇ ਕੁੱਟਣੀ ਤੋਂ ਮਣੀ ਲੈਣੀ ਔਖੀ ਗੱਲ ਸੀ, ਉਹਨਾਂ ਸੋਚ ਕੇ ਢੰਗ ਲੱਭ ਲਿਆ। ਬ੍ਰਾਹਮਣ ਦੇ ਲੜਕੇ ਨੇ ਤੇੜ ਧੋਤੀ ਬੰਨ੍ਹੀ ਤੇ ਮੱਥੇ ਤਿਲਕ ਲਾਇਆ, ਕੱਛ ਵਿੱਚ ਜੋਤਿਸ਼ ਦੀਆਂ ਕਿਤਾਬਾਂ ਮਾਰ ਲਈਆਂ ਅਤੇ ਲੋਕਾਂ ਦੇ ਟੇਵੇ ਲਾਉਂਦਾ ਤੇ ਹੱਥ ਵੇਖਦਾ ਹੋਇਆ ਜਮਾਲੋ ਫੱਫੇ ਕੁੱਟਣੀ ਦੇ ਘਰ ਜਾ ਵੜਿਆ। ਜੋਤਸ਼ੀ ਪੰਡਤ ਨੂੰ ਵੇਖ ਕੇ ਫੱਫੇ ਕੁੱਟਣੀ ਛੇਤੀ ਉਸਦੇ ਕੋਲ ਆਈ ਤੇ ਆਖਣ ਲੱਗੀ, ਵੇ ਵੀਰਾ, ਤੇਰਾ ਭਲਾ ਹੋਵੇਗਾ। ਮੇਰਾ ਪੁੱਤ ਬਾਰਾਂ ਸਾਲਾਂ ਦਾ ਪਰਦੇਸ ਵਿੱਚ ਖੱਟਣ ਗਿਆ ਏ, ਕਦੋਂ ਆਵੇਗਾ? ਉਸਨੇ ਦੱਸਿਆ, ਮਾਈ, ਤੇਰਾ ਪੁੱਤਰ ਦੌਲਤ ਦਾ ਘੋੜਾ ਲੱਦ ਕੇ ਅੱਜ ਤੁਰਿਆ ਆ ਰਿਹਾ ਏ, ਖਾਣ ਪੀਣ ਨੂੰ ਬਥੇਰਾ, ਤੇਰੇ ਘਰ ਆ ਜਾਵੇਗਾ। ਫੱਫੇ ਕੁੱਟਣੀ ਸੁਣ ਕੇ ਬਹੁਤ ਖੁਸ਼ ਹੋਈ। ਇੰਨੀ ਗੱਲ ਆਖ ਕੇ ਪੰਡਤ ਚਲਾ ਗਿਆ। ਬਲੋਚ ਦੇ ਲੜਕੇ ਨੇ ਇੱਕ ਖੱਡਲ ਤੋਂ ਠੀਕਰੀਆਂ ਦੀ ਛੱਟ ਭਰ ਕੇ ਘੋੜੇ ਤੇ ਲੱਦ ਲਈ ਤੇ ਫੱਫੇ ਕੁੱਟਣੀ ਦੇ ਘਰ ਚਲਾ ਗਿਆ ਤਾਂ ਉਸ ਨੂੰ ਜਾ ਸਲਾਮ ਆਖਿਆ। ਉਸਨੇ ਪਿਆਰ ਦਿੱਤਾ ਤੇ ਖੈਰ ਸੁੱਖ ਪੁੱਛੀ। ਬਲੋਚ ਨੇ ਦੌਲਤ ਦੀ ਛੱਟ ਲਾਹ ਕੇ ਰੱਖ ਦਿੱਤੀ ਤੇ ਉਸਨੇ ਫਟਾਫਟ ਮਿੱਠੇ ਚੌਲ ਰਿੰਨ੍ਹੇ ਤੇ ਥਾਲ ਭਰ ਕੇ ਅੱਗੇ ਲਿਆ ਰੱਖੇ। ਬਲੋਚ ਦੇ ਲੜਕੇ ਨੇ ਦੋ ਤਿੰਨ ਬੁਰਕੀਆਂ ਪਾਈਆਂ ਤੇ ਖਾਣੋਂ ਹਟ ਗਿਆ। ਫੱਫੇ ਕੁੱਟਣੀ ਨੇ ਪੁੱਛਿਆ, ਪੁੱਤ, ਖਾਂਦਾ ਕਿਉਂ ਨਹੀਂ? ਬਲੋਚ ਦਾ ਲੜਕਾ ਬੋਲਿਆ, ਅੰਮਾ, ਮੇਰਾ ਤਾਂ ਕੰਮ ਬਹੁਤ ਵਿਗੜ ਗਿਆ ਏ। ਮੈਂ ਉੱਥੇ ਸਦਾ ਥਾਲ ਵਿੱਚ ਮਣੀ ਰੱਖ ਕੇ ਖਾਣਾ ਖਾਇਆ ਕਰਦਾ ਸਾਂ, ਉਹ ਮਣੀ ਮੇਰੀ ਉੱਥੇ ਹੀ ਰਹਿ ਗਈ ਏ। ਹੁਣ ਮੈਂ ਭੁੱਖਾ ਹੀ ਮਰ ਜਾਵਾਂਗਾ। ਫੱਫੇ ਕੁੱਟਣੀ ਨੇ ਆਖਿਆ, ਪੁੱਤ, ਤੂੰ ਫਿਕਰ ਨਾ ਕਰ। ਇਹ ਕਹਿ ਕੇ ਅੰਦਰੋਂ ਲਟ-ਲਟ ਕਰਦੀ ਮਣੀ ਸੰਦੂਕ ਵਿੱਚੋਂ ਕੱਢ ਲਿਆਈ ਤੇ ਲਿਆ ਕੇ ਥਾਲ ਵਿੱਚ ਰੱਖ ਦਿੱਤੀ। ਮੁੰਡੇ ਨੇ ਅੱਖ ਬਚਾ ਕੇ ਆਪਣੇ ਸਿਰ ਵਿੱਚੋਂ ਵਾਲ ਤੋੜੇ ਤੇ ਚੌਲਾਂ ਵਿੱਚ ਰਲਾ ਕੇ ਫੱਫੇ ਕੁੱਟਣੀ ਨੂੰ ਆਖਣ ਲੱਗਾ, ਮਾਂ, ਵੇਖ, ਜੇ ਮਣੀ ਨਾ ਹੁੰਦੀ ਤਾਂ ਇਹ ਵਾਲ ਖਾਧੇ ਜਾਣੇ ਸਨ। ਬਲੋਚ ਦੇ ਲੜਕੇ ਨੇ ਚੌਲ ਖਾ ਕੇ ਮਣੀ ਬੋਝੇ ਵਿੱਚ ਪਾ ਲਈ ਤੇ ਵਿਹੜੇ ਵਿੱਚ ਖਲੋ ਕੇ ਕਹਿਣ ਲੱਗਾ, ਲੈ ਅੰਮਾ, ਮੈਂ ਦੋਸਤਾਂ ਮਿੱਤਰਾਂ ਨੂੰ ਮਿਲ ਆਵਾਂ। ਇੰਨੀ ਗੱਲ ਆਖ ਕੇ ਉਹ ਘਰੋਂ ਨਿਕਲ ਤੁਰਿਆ ਤੇ ਸਾਥੀਆਂ ਨੂੰ ਆ ਮਿਲਿਆ। ਮਣੀ ਲੈ ਕੇ ਤਿੰਨੇ ਯਾਰ ਬਾਉਲੀ ਦੀਆਂ ਪੌੜੀਆਂ ਉਤਰ ਗਏ। ਜਾ ਕੇ ਬਾਰੀ ਖੋਲ੍ਹੀ ਤਾਂ ਕੀ ਵੇਖਦੇ ਹਨ ਕਿ ਇੱਕ ਪਲੰਘ ਤੇ ਬਾਦਸ਼ਾਹ ਦਾ ਪੁੱਤਰ ਸੁੱਕ ਕੇ ਤੀਲਾ ਹੋਇਆ ਬੇਸੁੱਧ ਪਿਆ ਹੈ। ਬ੍ਰਾਹਮਣ ਦੇ ਲੜਕੇ ਨੇ ਸੁੱਚੇ ਪਾਣੀ ਦੀ ਗੜਵੀ ਭਰੀ ਤੇ ਮੰਤਰ ਪੜ੍ਹ ਕੇ ਉਸ ਉੱਤੇ ਛਿੱਟੇ ਮਾਰੇ। ਉਹ ਰਾਮ ਰਾਮ ਕਰਦਾ ਉੱਠ ਕੇ ਬੈਠ ਗਿਆ। ਹੁਣ ਚਾਰੋਂ ਮਿੱਤਰ ਫਿਰ ਇਕੱਠੇ ਹੋ ਗਏ। ਤਿੰਨਾਂ ਨੇ ਰਾਜਕੁਮਾਰ ਨੂੰ ਬਾਉਲੀ ਵਾਲੀ ਰਾਜਕੁਮਾਰੀ ਦੀ ਸਾਰੀ ਕਥਾ ਸੁਣਾਈ ਤੇ ਰਾਜਕੁਮਾਰੀ ਨੂੰ ਵਾਪਸ ਲਿਆਉਣ ਦੀ ਗੋਂਦ ਗੁੰਦੀ। ਬ੍ਰਾਹਮਣ ਦਾ ਲੜਕਾ ਜਾ ਕੇ ਰਾਜਕੁਮਾਰੀ ਨੂੰ ਸਾਰੀ ਗੱਲ ਸਮਝਾ ਆਇਆ।
ਰਾਜਕੁਮਾਰੀ ਨੇ ਬਾਦਸ਼ਾਹ ਨੂੰ ਆਪਣੇ ਮਹਿਲਾਂ ਵਿੱਚ ਸਦਵਾਇਆ ਤੇ ਆਖਿਆ, ਬਾਦਸ਼ਾਹ ਸਲਾਮਤ, ਮੇਰਾ ਵਾਰਸ ਪਿੱਛੋਂ ਕੋਈ ਨਹੀਂ ਬੌੜਿਆ ਤੇ ਨਾ ਹੀ ਕਿਸੇ ਦੇ ਆਉਣ ਦੀ ਆਸ ਹੈ। ਮੈਂ ਕੀਤੇ ਵਾਅਦੇ ਤੋਂ ਪਹਿਲਾਂ ਹੀ ਤੇਰੇ ਨਾਲ ਸ਼ਾਦੀ ਕਰਾਉਣਾ ਚਾਹੁੰਦੀ ਹਾਂ। ਸਾਡੀ ਸ਼ਾਹੀ ਖਾਨਦਾਨ ਦੀ ਰਸਮ ਏ ਕਿ ਵਿਆਹ ਤੋਂ ਇੱਕ ਦਿਨ ਪਹਿਲਾਂ ਬਾਦਸ਼ਾਹ ਦੀ ਲੜਕੀ, ਵਜ਼ੀਰ ਦੀ ਲੜਕੀ ਤੇ ਕੋਤਵਾਲ ਦੀ ਲੜਕੀ ਕਿਸੇ ਸਿਆਣੀ ਜਨਾਨੀ ਨੂੰ ਨਾਲ ਲੈ ਕੇ ਮਹਿਲਾਂ ਉੱਤੇ ਰੱਖੇ ਉੱਡਣ ਖਟੋਲੇ ਵਿੱਚ ਬੈਠ ਕੇ ਮਹਿੰਦੀ ਲਾਉਣ ਅਤੇ ਗੀਤ ਗਾਉਣ, ਤਾਂ ਜੋ ਅਗਲੇ ਦਿਨ ਬੜੀ ਸ਼ਾਨ ਨਾਲ ਸ਼ਾਦੀ ਹੋਵੇ। ਬਾਦਸ਼ਾਹ ਇਹ ਸਾਰੀ ਰਸਮ ਪੂਰੀ ਕਰਨੀ ਮੰਨ ਗਿਆ ਤੇ ਉਸਨੇ ਵਿਆਹ ਦਾ ਦਿਨ ਮਿੱਥ ਦਿੱਤਾ। ਤਰਖਾਨ ਦੇ ਲੜਕੇ ਨੇ ਹੱਥ ਵਿੱਚ ਤੇਸਾ ਤੇ ਆਰੀ ਫੜੇ, ਮੋਢੇ ਤੇ ਕੁਹਾੜਾ ਰੱਖਿਆ ਤੇ ਹੋਰ ਹਥਿਆਰ ਲੈ ਕੇ ਸ਼ਹਿਰ ਵਿੱਚ ਹੋਕਾ ਦਿੱਤਾ, ਕੋਈ ਉੱਡਣ ਖਟੋਲੇ ਬਣਵਾ ਲਓ। ਬਾਦਸ਼ਾਹ ਨੂੰ ਉੱਡਣ ਖਟੋਲੇ ਦੀ ਬੜੀ ਲੋੜ ਸੀ। ਉਸਨੇ ਤਰਖਾਨ ਦੇ ਲੜਕੇ ਨੂੰ ਦਰਬਾਰ ਵਿੱਚ ਸੱਦ ਕੇ ਆਖਿਆ, ਬਹੁਤ ਛੇਤੀ ਇੱਕ ਸੁੰਦਰ ਉੱਡਣ ਖਟੋਲਾ ਬਣਾ ਦਿੱਤਾ ਜਾਵੇ। ਤਰਖਾਨ ਦੇ ਲੜਕੇ ਨੂੰ ਲੱਕੜ ਤੇ ਹੋਰ ਸਾਰਾ ਸਮਾਨ ਮਿਲ ਗਿਆ ਤੇ ਉਹ ਰਾਜੇ ਦੇ ਕਹਿਣ ਤੇ ਰਾਜਕੁਮਾਰੀ ਦੇ ਮਹਿਲਾਂ ਤੋਂ ਉੱਡਣ ਖਟੋਲਾ ਬਣਾਉਣ ਲੱਗ ਪਿਆ। ਝੱਟ ਹੀ ਉਸਨੇ ਇੱਕ ਸੁੰਦਰ ਉੱਡਣ ਖਟੋਲਾ ਤਿਆਰ ਕਰ ਦਿੱਤਾ। ਉਸ ਵਿੱਚ ਕਲਾਂ ਵਾਲੇ ਪਾਸੇ ਖਾਨਾ ਬਣਾਇਆ, ਜਿਸ ਵਿੱਚ ਜਿਸ ਦਿਨ ਰਾਜਕੁਮਾਰੀ ਨੂੰ ਮਹਿੰਦੀ ਲੱਗਣੀ ਸੀ, ਚਾਰੇ ਯਾਰ ਪਹਿਲਾਂ ਹੀ ਲੁੱਕ ਕੇ ਬੈਠ ਗਏ। ਬਾਦਸ਼ਾਹ ਨੇ ਹੁਕਮ ਦਿੱਤਾ ਤਾਂ ਬਾਦਸ਼ਾਹ ਦੀ ਲੜਕੀ, ਵਜ਼ੀਰ ਦੀ ਲੜਕੀ, ਕੋਤਵਾਲ ਦੀ ਲੜਕੀ ਤੇ ਜਮਾਲੋ ਫੱਫੇ ਕੁੱਟਣੀ ਚਾਰੇ ਰਲ ਕੇ ਸਗਨਾਂ ਦੀ ਮਹਿੰਦੀ ਲਾਉਣ ਲਈ ਆਈਆਂ। ਰਾਜਕੁਮਾਰੀ ਸੁੰਦਰ ਪੋਸ਼ਾਕ ਪਾ ਕੇ ਤੇ ਹਾਰ ਸ਼ਿੰਗਾਰ ਲਾ ਕੇ ਆਲੀਸ਼ਾਨ ਉੱਡਣ ਖਟੋਲੇ ਵਿੱਚ ਬੈਠ ਗਈ। ਮਹਿੰਦੀ ਲਾਉਣ ਆਈਆਂ ਕੁੜੀਆਂ ਤੇ ਫੱਫੇ ਕੁੱਟਣੀ ਗੀਤ ਗਾਉਣ ਲੱਗੀਆਂ ਤੇ ਹੱਥਾਂ ਤੇ ਪੈਰਾਂ ਨੂੰ ਮਹਿੰਦੀ ਲਾਉਣ ਲੱਗੀਆਂ। ਤਰਖਾਣ ਦੇ ਮੁੰਡੇ ਨੇ ਕਲਾ ਦੱਬ ਦਿੱਤੀ ਤੇ ਉੱਡਣ ਖਟੋਲਾ ਹਵਾ ਵਿੱਚ ਉੱਡਣ ਲੱਗ ਪਿਆ। ਇੱਕ ਫੇਰਾ ਉਹਨਾਂ ਨੇ ਸ਼ਹਿਰ ਦੇ ਦੁਆਲੇ ਲਾਇਆ ਤੇ ਬਾਦਸ਼ਾਹ ਦੇ ਦਰਬਾਰ ਉੱਤੇ ਜਾ ਕੇ ਜਮਾਲੋ ਫੱਫੇ ਕੁੱਟਣੀ ਨੂੰ ਲੱਤੋਂ ਫੜ ਕੇ ਦਰਬਾਰ ਵਿੱਚ ਸੁੱਟ ਦਿੱਤਾ। ਫਿਰ ਚਾਰੇ ਉੱਡਣ ਖਟੋਲਾ ਲੈ ਕੇ ਆਪਣੇ ਸ਼ਹਿਰ ਆ ਗਏ। ਬਾਦਸ਼ਾਹ ਤੇ ਉਸਦੇ ਸ਼ਹਿਰ ਦੇ ਲੋਕ ਬਿਟ-ਬਿਟ ਤੱਕਦੇ ਰਹਿ ਗਏ। ਉਹਨਾਂ ਦਾ ਚੌਦਾਂ ਸਾਲਾਂ ਦਾ ਬਨਵਾਸ ਪੂਰਾ ਹੋ ਗਿਆ ਸੀ। ਉਹ ਸ਼ਹਿਰ ਵਿੱਚ ਆਏ। ਉਹਨਾਂ ਦੇ ਆਉਣ ਤੇ ਖੁਸ਼ੀਆਂ ਮਨਾਈਆਂ ਗਈਆਂ। ਬਾਦਸ਼ਾਹ ਦੇ ਲੜਕੇ ਨੇ ਬੌਲੀ ਵਾਲੀ ਰਾਜਕੁਮਾਰੀ ਨਾਲ ਹੀ ਸ਼ਾਦੀ ਕਰਵਾ ਲਈ। ਬ੍ਰਾਹਮਣ ਦੇ ਲੜਕੇ ਨੇ ਬਾਦਸ਼ਾਹ ਦੀ ਲੜਕੀ ਨਾਲ ਵਿਆਹ ਕਰ ਲਿਆ ਤੇ ਬਲੋਚ ਦੇ ਲੜਕੇ ਨੇ ਕੋਤਵਾਲ ਦੀ ਲੜਕੀ ਨਾਲ ਸ਼ਾਦੀ ਕਰ ਲਈ। सो प्रिय शिक्षार्थियों, ये थी हमारी आज की कथा चार यार। धन्यवाद।